ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾ। ਸ਼ਰਵਨੀ ਸੁਨੋ ਹਰ ਹਰ ਹਰੇ, ਠਾਕੁਰ ਜਸ ਗਾਵੋ। ਸੰਤ ਚਰਨ ਕਰ ਸੀਸ ਧਰ, ਹਰ ਨਾਮ ਧਿਆਵੋ। ਕਰ ਕਿਰਪਾ ਦਇਆਲ ਪ੍ਰਭ, ਇਹ ਨਿਧ ਸਿੱਧ ਪਾਵੋ। ਸੰਤ ਜਨਾ ਕੀ ਰੇਣੁਕਾ ਲੈ ਮਾਥੈ ਲਾਵੋ। ਲੈ ਪਦ ਤੇ ਯਮਕ ਲਾ ਦੇਣੀ, ਲੈ ਮਾਥੈ ਲਾਵੋ। ਰਹਾਉ। ਨੀਚ ਤੇ ਨੀਚ ਅਤ ਨੀਚ ਹੋਏ, ਕਰ ਬਿਨਉ ਬੁਲਾਵੋ। ਪਾਵ ਮਲੋਵਾ ਆਪ ਤਿਆਗ, ਸੰਤ ਸੰਗ ਸਮਾਵੋ। ਸਾਸ ਸਾਸ ਨਹਿ ਵੀਸਰੈ, ਆਨ ਕਤਹਿ ਨ ਧਾਵੋ। ਆਨ ਪੋਲਾ ਬੋਲਣਾ, ਅੰਨ ਨਹੀਂ ਕਹਿ ਦੇਣਾ, ਇੱਥੇ ਯਮਕ ਲਾ ਦੇਣੀ ਹੈ। ਆਨ ਕਤਹਿ ਨ ਧਾਵੋ। ਸਫਲ ਦਰਸ਼ਨ ਗੁਰ ਭੇਟੀਐ, ਮਾਨ ਮੋਹ ਮਿਟਾਵੋ। ਸਤ ਸੰਤੋਖ ਦਇਆ ਧਰਮ, ਸੀਗਾਰ ਬਨਾਵੋ। ਸਫਲ ਸੁਹਾਗਣ ਨਾਨਕਾ, ਆਪਣੇ ਪ੍ਰਭ ਭਾਵੋ।
ਬਿਲਾਵਲ ਮਹੱਲਾ ਪੰਜਵਾ। ਅਟਲ ਬਚਨ ਸਾਧੂ ਜਨਾ,
ਅਟਲ ਪਦ ਕਸ ਕੇ ਬੋਲਣਾ, ਅਟਲ ਨਹੀਂ ਕਹਿਣਾ ਹੈ।
ਸਭ ਮਹਿ ਪ੍ਰਗਟਾਇਆ। ਜਿਸ ਜਨ ਹੋਆ ਸਾਧ ਸੰਗ, ਤਿਸ ਭੇਟੈ ਹਰ ਰਾਇਆ। ਇਹ ਪਰਤੀਤ ਗੋਵਿੰਦ ਕੀ, ਜਾਪ ਹਰ ਸੁਖ ਪਾਇਆ। ਅਨਿਕ ਬਾਤਾ ਸਭ ਕਰ ਰਹੇ, ਗੁਰ ਘਰ ਲੈ ਆਇਆ।
ਅਨਿਕ ਬਾਤਾ ਸਭ ਕਰ ਰਹੇ, ਇੱਥੇ ਵਿਸਰਾਮ। ਗੁਰ ਇੱਥੇ ਯਮਕ ਲਾ ਦੇਣੀ ਹੈ। ਗੁਰ ਘਰ ਇਕੱਠਾ ਨਹੀਂ ਕਹਿਣਾ, ਗੁਰ ਘਰ ਲੈ ਆਇਆ।
ਰਹਾਉ। ਸਰਨ ਪਰੇ ਕੀ ਰਾਖਤਾ, ਨਾਹੀ ਸਹਸਾਇਆ। ਕਰਮ ਭੂਮ ਹਰ ਨਾਮ ਬੋਇ, ਔਸਰ ਦੁਲਭਾਇਆ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ।
ਦੁਲਭਾਇਆ।
ਦੁਲੱਭਾਇਆ ਇਸ ਤਰ੍ਹਾਂ ਉਚਾਰਨ ਕਰਨਾ ਹੈ, ਦੱਦੇ ਤੋਂ ਡੈਸ਼ ਦੇ ਕੇ ਕਸ ਕੇ ਉਚਾਰਨ ਕਰਨਾ ਹੈ। ਕਰਮ ਭੂਮ ਇੱਥੇ ਠਮਕ, ਹਰ ਨਾਮ ਬੋਏ ਇੱਥੇ ਵਿਸਰਾਮ, ਔਸਰ ਦੁਲੱਭਾਇਆ।
ਕਰਮ ਭੂਮ ਹਰ ਨਾਮ ਬੋਇ, ਔਸਰ ਦੁਲਭਾਇਆ।
ਦੱਦੇ ਤੋਂ ਚੱਕ ਕੇ ਦੁਲੱਭਾਇਆ।
ਅੰਤਰ ਜਾਮੀ ਆਪ ਪ੍ਰਭ ਸਭ ਕਰੇ ਕਰਾਇਆ, ਪਤਿਤ ਪੁਨੀਤ ਘਣੇ ਕਰੇ।
ਪਤਿਤ ਪਦ ਤੇ ਯਮਕ, ਪਤਿਤ ਪੁਨੀਤ ਘਣੇ ਕਰੇ।
ਪਤਿਤ ਪੁਨੀਤ ਘਣੇ ਕਰੇ ਠਾਕੁਰ ਬਿਰਦਾਇਆ। ਮਤ ਭੂਲੋ ਮਾਨੁਖ ਜਾਨ ਮਾਇਆ ਪਰਮਾਇਆ।
ਮਤ ਭੂਲਹੁ ਮਾਨੁਖ ਜਨ, ਇਥੇ ਵਿਸਰਾਮ, ਮਾਇਆ ਭਰਮਾਇਆ।
ਨਾਨਕ ਤਿਸ ਪਤ ਰਾਖਸੀ ਜੋ ਪ੍ਰਭ ਪਹਿਰਾਇਆ।
ਬਿਲਾਵਲ ਮਹੱਲਾ ਪੰਜਵਾ। ਮਾਟੀ ਤੇ ਜਿਨ ਸਾਜਿਆ ਕਰ ਦੁਰਲਭ ਦੇਹ।
ਹਾਂਜੀ, ਦੁਰਲੱਭ ਉਚਾਰਨ ਕਰਨਾ ਹੈ।
ਅਨੇਕ ਛਿਦਰ ਮਨ ਮਹਿ ਟਕੇ ਨਿਰਮਲ ਦ੍ਰਿਸ਼ਟੇ।
ਅਨੇਕ ਛਿਦਰ, ਛਿਦਰ ਨਹੀਂ ਕਹਿਣਾ, ਅਨੇਕ ਛਿਦਰ ਮਨ ਮਹਿ ਢਕੇ, ਢਕੇ ਘੱਗਾ ਨਹੀਂ ਲਾ ਦੇਣਾ, ਕੱਕਾ ਉਚਾਰਨ ਕਰਨਾ ਹੈ। ਇੱਥੇ ਵਿਸਰਾਮ ਹੈ। ਨਿਰਮਲ ਦ੍ਰਿਸ਼ਟੇ,
ਕਿਉ ਬਿਸਰੈ ਪ੍ਰਭ ਮਨੈ ਤੇ ਜਿਸ ਕੇ ਗੁਣ ਏ। ਪ੍ਰਭ ਤਾਜ ਰਚੇ ਜੇ ਆਨ ਸਿਓ ਸੋ ਰਲੀਐ ਖੇਹ।
ਇਹ ਇਹ ਸ਼ਬਦ ਦੇ ਵਿੱਚ ਜਿੰਨੇ ਪਦ ਆ ਰਹੇ ਹਨ ਨਾ, ਦੇ, ਦ੍ਰਿਸ਼ਟੇ, ਏ, ਖੇ, ਇਸ ਤਰ੍ਹਾਂ ਹੀ ਉਚਾਰਨ ਕਰਨੇ ਆ, ਇੱਕ ਕੰਨਾ ਵੱਧ ਨਹੀਂ ਲਾ ਦੇਣਾ।
ਰਹਾਉ।
ਖੇਹੇ, ਦੇਹੇ, ਦ੍ਰਿਸ਼ਟੇਹੇ, ਜਾਂ ਇਸ ਤਰ੍ਹਾਂ ਬੋਲ ਦੇਣਾ ਖੇਹ, ਏਹ, ਇਸ ਤਰ੍ਹਾਂ ਨਹੀਂ ਬੋਲਣਾ, ਯਾਨੀ ਈੜੀ ਦੀ ਲਾਂ ਵਧਾ ਕੇ ਏ, ਇਸ ਤਰ੍ਹਾਂ ਉਚਾਰਨ ਕਰਨਾ।
ਸਿਮਰਹੁ ਸਿਮਰਹੁ ਸਾਸ ਸਾਸ ਮਤ ਬਿਲਮ ਕਰੇ। ਛੋੜ ਪ੍ਰਪੰਚ ਪ੍ਰਭ ਸਿਉ ਰਚਹੁ ਤਜ ਕੂੜੇ ਨੇਹ। ਜਿਨ ਅਨਕ ਏਕ ਬਹੁ ਰੰਗ ਕੀਏ ਹੈ ਹੋਸੀ ਏ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਜਿਨ ਅਨਿਕ ਏਕ, ਤੇ ਇੱਥੇ ਠਮਕ ਹੈ, ਬਹੁ ਰੰਗ ਕੀਏ, ਇੱਥੇ ਵਿਸਰਾਮ ਹੈ। ਹੈ ਹੁਸੀ ਏ, ਹੈ ਹੁਸੀ ਇਕੱਠਾ ਨਹੀਂ ਕਹਿ ਦੇਣਾ, ਹੈ ਹੁਸੀ ਏ।
ਕਰ ਸੇਵਾ ਤਿਸ ਪਾਰ ਬ੍ਰਹਮ ਗੁਰ ਤੇ ਮਤ ਲੇਹ। ਊਚੇ ਤੇ ਊਚਾ ਵੱਡਾ ਸਭ ਸੰਗ ਬਰਨੇ।
ਉੱਚੇ ਤੇ ਉੱਚਾ ਵੱਡਾ, ਇੱਥੇ ਵਿਸਰਾਮ, ਸਭ ਸੰਗ ਬਰਨੇਹ।
ਦਾਸ ਦਾਸ ਕੋ ਦਾਸਰਾ ਨਾਨਕ ਕਰ ਲੇ।
ਹਾਂਜੀ, ਦਾਸ ਦਾਸ ਕੋ ਦਾਸਰਾ, ਇੱਥੇ ਵਿਸਰਾਮ।
ਦਾਸ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਕਰ ਲੇ। ਬਿਲਾਵਲ ਮਹੱਲਾ ਪੰਜਵਾ। ਏਕ ਟੇਕ ਗੋਵਿੰਦ ਕੀ ਤਿਆਗੀ ਆਨ ਆਸ। ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ।
ਜਨ ਕਾ।
ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੀ। ਰਹਾਉ। ਆਪ ਰਖੈ ਆਪ ਦੇਵਸੀ ਆਪੇ ਪ੍ਰਤਪਾਰੈ। ਦੀਨ ਦਇਆਲ ਕਿਰਪਾ ਨਿਧੀ ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜਾਈ। ਚਿੰਤ ਅੰਦੇਸਾ ਗਣਤ ਤਜ ਜਨ ਹੁਕਮ ਪਛਾਤਾ। ਨਹਿ ਬਿਨਸੈ ਨਹਿ ਛੋੜ ਜਾਏ ਨਾਨਕ ਰੰਗ ਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।